ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ eight Newspunjab ਤੇ ਮੈਂ ਰਕੇਸ਼ ਸ਼ਰਮਾ। ਲਗਾਤਾਰ ਪੰਜਾਬ ਦੇ ਮੁੱਦਿਆਂ ਤੇ ਗੱਲ ਹੁੰਦੀ ਹੈ ਤੇ ਪੰਜਾਬ ਦੇ ਮੁੱਦੇ ਹਮੇਸ਼ਾ ਹੀ ਹਰ ਪਾਰਟੀ ਵੱਲੋਂ ਵਧਾ ਚੜਾ ਕੇ ਮੂਹਰੇ ਰੱਖੇ ਜਾਂਦੇ ਨੇ, ਕਿਉਂਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਕਿਤੇ ਨਾ ਕਿਤੇ ਵਿਗੜਦਾ ਨਜ਼ਰ ਆ ਰਿਹਾ ਹੈ। ਅੱਜ ਸਾਡੇ ਨਾਲ ਸ਼ਿਵ ਸੈਨਾ ਦੇ ਅਹੁਦੇਦਾਰ ਮੌਜੂਦ ਨੇ, ਉਹਨਾਂ ਕੋਲ ਨਾਲ ਗੱਲਬਾਤ ਕਰ ਲੈਣਾ ਕਿ ਉਹਨਾਂ ਦਾ ਪੰਜਾਬ ਦੇ ਇਸ ਮੁੱਦੇ ਨੂੰ ਲੈ ਕੇ ਕੀ ਕਹਿਣਾ ਹੈ। ਜੇਕਰ ਆਪਾਂ ਗੱਲ ਕਰੀਏ, ਲਗਾਤਾਰ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਵਿਗੜਦਾ ਜਾ ਰਿਹਾ ਤੇ ਆਏ ਦਿਨ ਹੀ ਘਟਨਾਵਾਂ ਜਿਹੜੀਆਂ ਕਤਲ ਦੀਆਂ, ਚੋਰੀ ਦੀਆਂ, ਸਨੈਚਿੰਗ ਦੀਆਂ, ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ ਲਗਾਤਾਰ ਪੰਜਾਬ ਦੇ ਚੋਰੀਆਂ, ਕਿਤੇ ਨਸ਼ਾਖੋਰੀ ਬੰਦ ਹੋਣ ਦਾ ਨਾਮ ਨਹੀਂ ਲੈ ਰਹੀ।
ਜੈ ਸ਼੍ਰੀ ਰਾਮ ਜੀ। ਅ, ਆਏ ਦਿਨ ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ ਗੋਲੀਬਾਰੀ ਦੀਆਂ ਘਟਨਾਵਾਂ ਹੋ ਰਹੀਆਂ ਨੇ। ਜਿਵੇਂ ਪਿੱਛੇ ਜੇ ਤੁਹਾਡੇ ਸਾਹਮਣੇ ਪਿੱਛੇ ਥਰਮਲ ਪਲਾਂਟ ਦੇ ਨਜ਼ਦੀਕ ਗੋਲੀਆਂ ਚੱਲੀਆਂ ਆ। ਹੁਣ ਥੋੜ੍ਹੇ ਦਿਨ ਪਹਿਲਾਂ ਆਪਣੇ ਤਾਨੀਆ ਜੀ ਦੇ ਪਿਤਾ ਜੋ ਡਾਕਟਰ ਨੇ, ਉਹਨਾਂ ਦੇ ਉੱਤੇ ਗੋਲੀਆਂ ਚੱਲੀਆਂ। ਲਗਾਤਾਰ ਜਿਹੜੀਆਂ ਇਹ ਕਮੀਆਂ ਨੇ, ਇਹ ਫਰੌਤੀਆਂ ਦੇ ਕਾਰਨ ਹੁੰਦਾ ਹੈਗਾ। ਫਰੌਤੀਆਂ ਕਿਉਂਕਿ ਨਸ਼ੇ ਦੇ ਕਾਰਨ, ਔਰ ਨਸ਼ੇ ਦੇ ਉੱਤੇ ਠੱਲ ਪੈਣ ਦਾ ਨਾਂ ਨਹੀਂ ਲੈ ਰਿਹਾ ਪੰਜਾਬ ਸਰਕਾਰ। ਕਿਤੇ ਨਾ ਕਿਤੇ ਫੇਲੀਅਰ ਸਾਹਮਣੇ ਆ ਰਿਹਾ। ਪੰਜਾਬ ਸਰਕਾਰ ਮਿਹਨਤ ਬਹੁਤ ਕਰ ਰਹੀ ਹੈ ਨਸ਼ੇ ਦੇ ਉੱਤੇ, ਪਰੰਤੂ ਅ, ਫਿਰ ਵੀ ਨਾਕਾਮ ਸਾਬਿਤ ਹੋ ਰਹੀ ਹੈਗੀ, ਕਿਉਂਕਿ ਨਸ਼ੇ ਦੇ ਉੱਤੇ ਠੱਲ ਪਾਉਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਵੀ ਹੈ ਔਰ ਜ਼ਰੂਰਤ ਵੀ ਹੈ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਲਗਾਤਾਰ ਪੁਲਿਸ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਲੋਕਾਂ ਨੂੰ ਅ, ਛੱਡਣ ਵੀ ਜਾਂਦੀ ਹੈ ਜਾਂ ਹੋਰ, ਉਹ ਜਿਹੇ ਲੋਕਾਂ ਤੋਂ ਇਹਨਾਂ ਤੋਂ ਪੁੱਛਗਿੱਛ ਨਹੀਂ ਕੀਤੀ ਜਾਂਦੀ ਕਿ ਅ, ਨਸ਼ਾ ਇਹ ਲੈ ਕੇ ਕਿੱਥੋਂ ਆਉਂਦੇ ਆ, ਕਿੱਥੋਂ ਲੈ ਕੇ ਸੇਵਨ ਕਰਦੇ ਆ। ਉਹ ਬੰਦਿਆਂ ਨੂੰ ਰਾਉਂਡ ਅਪ ਨਹੀਂ ਕੀਤਾ ਜਾਂਦਾ, ਜਿਹਦੇ ਕਾਰਨ ਨਸ਼ਾ ਅ, ਵਿਕਦਾ ਆ ਰਿਹਾ, ਜਿਸ ਜਿਸ ਕਾਰਨ ਪੰਜਾਬ ਦਾ ਮਾਹੌਲ ਲਗਾਤਾਰ ਖਰਾਬ ਹੁੰਦਾ।
ਆਖਿਰ ਕਾਰਨ ਕੀ? ਕਿਸੇ ਨੂੰ ਮੰਨਾਂਗੇ ਦੋਸ਼ੀ, ਕਿਸ ਨੂੰ ਮੰਨਾਂਗੇ? ਪਹਿਲਾਂ ਵੀ ਪੰਜਾਬ ਦੇ ਉੱਤੇ ਸਰਕਾਰਾਂ ਨੇ ਰਾਜ ਕੀਤਾ, ਕਾਂਗਰਸ ਨੇ ਵੀ ਕੀਤਾ, ਅਕਾਲੀ ਦਲ ਨੇ ਵੀ ਕੀਤਾ। ਜਿਹੜੇ ਆਮ ਆਦਮੀ ਪਾਰਟੀ ਹੈ ਉਹਦੇ ਵੱਲੋਂ ਠੱਲ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਫਿਰ ਵੀ ਨਸ਼ਾ ਨਾ ਆਉਣਾ ਪੰਜਾਬ ਦੇ ਵਿੱਚ ਬੰਦ ਨਹੀਂ ਹੋ ਰਿਹਾ।
ਨਸ਼ਾ ਕਿਤੇ ਨਾ ਕਿਤੇ ਭ੍ਰਸ਼ਟਾਚਾਰ ਹੈਗਾ ਜੋ ਅ, ਖਤਮ ਨਹੀਂ ਹੋ ਸਕਿਆ। ਭ੍ਰਸ਼ਟਾਚਾਰ ਦੇ ਕਾਰਨ ਹੀ ਨਸ਼ਾ ਪੰਜਾਬ ਦੇ ਵਿੱਚ ਆ ਰਿਹਾ ਹੈਗਾ, ਅਦਰਵਾਈਜ਼ ਨਸ਼ਾ ਅੰਦਰ ਪੰਜਾਬ ਦੇ ਅੰਦਰ ਤਾਂ ਚੀਟੀ ਵੀ ਨਹੀਂ ਆ ਸਕਦੀ। ਸਾਡੇ ਪੰਜਾਬ ਦੀ ਬੜੀ ਬਹਾਦਰ ਪੁਲਿਸ ਆ, ਜਿਹਨੇ ਉੱਨੀ ਸੌ ਚੁਰਾਸੀ ਦਾ ਦੌਰ ਹੰਢਾਇਆ, ਉੱਨੀ ਸੌ ਬਾਨਵੇਂ ਤਰਾਨਵੇਂ ਤੱਕ ਜਿਨ੍ਹਾਂ ਨੇ ਅੱਤਵਾਦ ਨੂੰ ਖਤਮ ਕੀਤਾ। ਅਸੀਂ ਮੰਨਦੇ ਹਾਂ ਪੰਜਾਬ ਦੀ ਬਹਾਦਰ ਪੁਲਿਸ ਹੈ। ਨਸ਼ਾ ਤਾਂ ਇੱਕ ਮਿੰਟ ਦਾ ਕੰਮ ਹੈ ਜੋ ਖਤਮ ਹੋ ਸਕਦਾ, ਪਰੰਤੂ ਕਿਤੇ ਨਾ ਕਿਤੇ ਸਰਕਾਰਾਂ ਦਾ ਦਬਾਅ ਹੁੰਦਾ ਹੈਗਾ, ਕਿਤੇ ਨਾ ਕਿਤੇ ਅ, ਨੇਤਾਵਾਂ ਦੇ ਅ, ਦਬਾਅ ਦੇ ਹੇਠ ਪੁਲਿਸ ਪ੍ਰਸ਼ਾਸਨ ਹੈ ਇਸ ਟਾਈਮ, ਔਰ ਜਿਹਦੇ ਕਾਰਨ ਨਸ਼ੇ ਦੇ ਉੱਤੇ ਪੂਰੀ ਤਰ੍ਹਾਂ ਠੱਲ ਨਹੀਂ ਪੈ ਰਹੀ।
ਜੇਕਰ ਆਪਾਂ ਗੱਲ ਕਰੀਏ, ਵਿਕਰਮਜੀਤ ਸਿੰਘ ਮਜੀਠੀਆ ਨੂੰ ਅਰੈਸਟ ਕੀਤਾ ਜਾਂਦਾ ਹੈ। ਚਿੱਟੇ ਦਾ ਮਾਮਲਾ ਜਿਹੜਾ ਉਹ ਹਮੇਸ਼ਾ ਭੱਬ ਭੁੱਖਿਆ ਹੋਇਆ ਕਿ ਹਾਂ, ਵਿ- ਵਿਕਰਮਜੀਤ ਸਿੰਘ ਮਜੀਠੀਆ ਉਹਨਾਂ ਨੇ ਚਿੱਟੇ ਦੇ ਵਿੱਚ ਕਾਫੀ ਹੱਥ ਹੈ, ਜਿਹੜਾ ਪੰਜਾਬ ਦੇ ਨੌਜਵਾਨੀ ਨੂੰ ਖਰਾਬ ਕਰਨ ਦੇ ਵਿੱਚ ਕਿਤੇ ਨਾ ਕਿਤੇ ਨਸ਼ੇ ਤੇ ਲਾਉਣ ਦਾ ਜੁੰਮਾ ਹੈ ਜਿਹੜਾ ਉਹ ਵਿਕਰਮਜੀਤ ਸਿੰਘ ਮਜੀਠੀਆ ਨੂੰ ਦਿੱਤਾ ਗਿਆ। ਕੀ ਗੇਮ ਹੈ, ਕੋਈ ਗੇਮ ਪਲਾਨ ਹੈ ਕਿ ਮਜੀ- ਵਿਕਰਮਜੀਤ ਸਿੰਘ ਮਜੀਠੀਆ ਨੂੰ ਅਰੈਸਟ ਕੀਤਾ ਹੈ ਤੇ ਆਏ ਦਿਨ ਲਗਾਤਾਰ ਰਿਮਾਂਡ ਤੇ ਲਿੱਤਾ ਜਾ ਰਿਹਾ ਉਹਨਾਂ ਨੂੰ?
ਨਹੀਂ, ਵਿਕਰਮਜੀਤ ਸਿੰਘ ਮਜੀਠੀਆ ਕਦੇ ਇਸ ਤਰ੍ਹਾਂ ਦਾ ਇਸ ਤਰ੍ਹਾਂ ਦੀ ਘਟਨਾ ਕਦੇ ਸਾਹਮਣੇ ਨਹੀਂ ਆਈਗੀ ਜੇ ਕਿ ਉਹ ਵੇਚ ਰਹੇ ਹੋਣ ਜਾਂ ਉਹ ਵਿਕਵਾ ਰਹੇ ਹੋਣ ਕੋਲੇ ਖੜ੍ਹ ਕੇ, ਜਾਂ ਕੋਈ ਇਸ ਤਰ੍ਹਾਂ ਦੀ ਘਟਨਾ ਸਾਹਮਣੇ ਨਹੀਂ ਆਈ। ਇਸ ਤਰ੍ਹਾਂ ਨਾਮ ਲੈਣ ਨੂੰ ਕਿਸੇ ਵੀ ਪੋਲੀਟੀਸ਼ੀਅਨ ਦਾ ਨਾਮ ਲੈ ਕੇ ਕਿਸੇ ਨੂੰ ਵੀ ਬਦਨਾਮ ਕੀਤਾ ਜਾ ਸਕਦਾ, ਇਹ ਕੋਈ ਖਾਸ ਗੱਲ ਨਹੀਂ ਹੈਗੀ।
ਹਾਂ, ਇਹ ਤਾਂ ਲਗਾਤਾਰ ਉਹਨਾਂ ਦੇ ਹੋ ਸਕਦਾ ਵੀ ਅ, ਇਲਜ਼ਾਮ ਹੀ ਹੋਣ, ਮਗਰ ਉਹਨਾਂ ਦੇ ਕਿਤੇ ਨਾ ਕਿਤੇ ਕੋਈ ਲਿੰਕ ਸਾਬਤ ਜਦੋਂ ਤੱਕ ਨਹੀਂ ਹੁੰਦੇ, ਉਹ ਕੋਰਟ ਦਾ ਕੰਮ ਹੈ। ਜੇ ਲਿੰਕ ਸਾਬਤ ਹੁੰਦੇ ਆ ਤਾਂ ਅਸੀਂ ਕਹਿੰਦੇ ਹਾਂ ਉਹ ਦੋਸ਼ੀ ਨੇ, ਤਾਂ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਅਗਰ ਨਹੀਂ ਦੋਸ਼ੀ ਤਾਂ ਉਹਨਾਂ ਨੂੰ ਰਿਲੀਫ ਮਿਲਣਾ ਚਾਹੀਦਾ।
ਕਿ ਆਖਿਰ ਕਾਰਨ ਕੀ ਹੈ ਪੰਜਾਬ ਦੇ ਚ ਆਏ ਦਿਨ ਹੀ ਜਿਹੜੇ ਕਤਲ, ਗੋਲੀਬਾਰੀ ਦਾ ਜਾਂ ਲੁੱਟਾਂ ਖੋਹਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ? ਪੰਜਾਬ ਸਰਕਾਰ ਕੋਲ ਨਫਰੀ ਦੀ ਕਮੀ ਹੈ, ਕੀ ਕਾਰਨ ਕੀ ਹੈ?
ਪੰਜਾਬ ਸਰਕਾਰ ਕੋਲੇ ਨਫਰੀ ਦੀ ਬਹੁਤ ਘਾਟ ਹੈ। ਇਹ ਅਸੀਂ ਲਗਾਤਾਰ ਅਸੀਂ ਥਾਣਿਆਂ ਦੇ ਵਿੱਚ ਜਦੋਂ ਜਾਂਦੇ ਹਾਂ, ਡਿਪਾਰਟਮੈਂਟ ਨੂੰ ਮਿਲਦੇ ਹਾਂ ਜਾਂ ਹੋਰ ਆ, ਉੱਥੇ ਪਤਾ ਲੱਗਦਾ ਕਿ ਨਫਰੀ ਦੀ ਘਾਟ ਹੈ, ਕਿਉਂਕਿ ਇਹ ਅ, ਇੱਕ ਥਾਣੇਦਾਰ ਡੀਲ ਕਰ ਰਿਹਾ ਹੁੰਦਾ ਤੇ ਉਸ ਦੇ ਕੋਲੇ ਪੰਜ ਮਸਲੇ ਖੜੇ ਹੁੰਦੇ ਹੈਗੇ। ਪੰਜਾਂ ਮਸਲਿਆਂ ਦੇ ਲਈ ਉਹਨੂੰ ਪੂਰਾ ਦਿਨ ਲੱਗ ਜਾਂਦਾ ਹੈਗਾ।
ਸੁਨੀਲ ਜੀ, ਜੇ ਆਪਾਂ ਗੱਲ ਕਰੀਏ, ਤੁਸੀਂ ਸ਼ਿਵ ਸੈਨਾ ਦੇ ਕਦੋਂ ਦੇ ਜੁੜੇ ਹੋਏ ਹੋ ਸ਼ਿਵ ਸੈਨਾ ਨਾਲ, ਤੇ ਇਹੋ ਜਿਹੇ ਕਿਹੜੀਆਂ ਘਟਨਾਵਾਂ ਸੀ ਜਿਹੜੀਆਂ ਇਹ ਸਰਕਾਰ ਦੇ ਵਿੱਚ ਹੋ ਰਹੀਆਂ, ਪਹਿਲਾਂ ਦੀ ਸਰਕਾਰਾਂ 'ਚ ਕਦੀ ਦੇਖੀਆਂ ਸੀ?
ਨਹੀਂ, ਮੈਨੂੰ ਤਕਰੀਬਨ ਲਗਭਗ ਵੀਹ ਸਾਲ ਦੇ ਕਰੀਬ ਹੋ ਚੁੱਕੇ ਨੇ ਵੀ ਜਦੋਂ ਦਾ ਮੈਂ ਸ਼ਿਵ ਸੈਨਾ ਦੇ ਵਿੱਚ ਆਗੂ ਹਾਂ, ਤਾਂ ਮੈਂ ਤਕਰੀਬਨ ਲੰਬੇ ਸਮੇਂ ਤੋਂ ਦੇਖਦਾ ਆ ਰਿਹਾ। ਜਿਸ ਤਰ੍ਹਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਲਗਾਤਾਰ ਗੋਲੀਕਾਂਡ ਹੋਏ, ਹਿੰਦੂ ਨੇਤਾਵਾਂ ਨੂੰ ਟਾਰਗੇਟ ਕਰਕੇ ਗੋਲੀਆਂ ਮਾਰੀਆਂ ਗਈਆਂ, ਜਿਸ ਤਰ੍ਹਾਂ ਅ, ਵਿਪਨ ਸ਼ਰਮਾ, ਦੁਰਗਾ ਗੁਪਤਾ, ਆਪਣੇ ਅਮਿਤ ਸੀਗੇ ਹਨਾ, ਮਤਲਬ ਕਈ ਅ, ਜਗਦੀਸ਼ ਗਗਨੇਜਾ, ਮਤਲਬ ਕਈ ਨੇਤਾਵਾਂ ਤੇ ਗੋਲੀਆਂ ਮਾਰੀਆਂ ਗਈਆਂ, ਟਾਰਗੇਟ ਕੀਤਾ ਗਿਆ ਹਿੰਦੂ ਸਮਾਜ ਨੂੰ ਲਗਾਤਾਰ। ਔਰ ਹੁਣ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੀ ਲੱਗ ਰਹੀਆਂ ਨੇ ਕਿ ਹਿੰਦੂ ਸਮਾਜ ਨੂੰ ਹੀ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ, ਹੋਰ ਕੁਝ ਵੀ ਨਹੀਂ ਲੱਗ ਰਿਹਾ।
ਅਹ ਸਾਡੇ ਨਾਲ ਹੋਰ ਵੀ ਸ਼ਿਵ ਸੈਨਾ ਦੇ ਜਿਹੜੇ ਅਹੁਦੇਦਾਰ ਨੇ ਉਹ ਮੌਜੂਦ ਨੇ, ਅਸੀਂ ਗੱਲਬਾਤ ਕਰ ਲੈਂਦੇ ਹਾਂ ਉਹਨਾਂ ਨਾਲ ਕਿ ਆਖਿਰਕਾਰ ਪੰਜਾਬ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖ ਰਹੇ ਹੋ, ਕਿਉਂਕਿ ਪੰਜਾਬ ਦਾ ਆਏ ਦਿਨ ਮਾਹੌਲ ਹੈ ਜਿਹੜਾ ਖਰਾਬ ਹੁੰਦਾ ਜਾ ਰਿਹਾ।
ਦੇਖੋ, ਪੰਜਾਬ ਇੱਕ ਅਮਨ ਸ਼ਾਂਤੀ ਦਾ ਪੰਜਾਬ ਸੀ, ਦੇਸ਼ ਸੀਗਾ, ਬਟ ਜਿਹੜਾ ਹੁਣ ਅੱਜ ਦਾ ਮਾਹੌਲ ਹੈ ਉਹਨੂੰ ਅਸੀਂ ਬਹੁਤ ਮਾੜਾ ਮਾਹੌਲ ਕਹਿੰਦੇ ਹਾਂ, ਕਿਉਂਕਿ ਇਸ ਵਿੱਚ ਕਿਤੇ ਨਾ ਕਿਤੇ ਕੋਈ ਤਾਂ ਕਮੀ ਹੈਗੀ ਹੈ ਪੰਜਾਬ 'ਚ, ਪ੍ਰਸ਼ਾਸਨ ਦੀ ਲਾ ਲਓ ਜਾਂ ਕਿਸੇ ਦੀ ਵੀ ਲਾ ਲਓ। ਪਰ ਅੱਜ ਜੋ ਪੰਜਾਬ ਦਾ ਮਾਹੌਲ ਹੈ, ਇੱਕ ਇਹ ਮੰਨ ਲਓ ਜੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਜੀ, ਮਾਹੌਲ ਭਿੱਖਿਆ ਪਿਆ, ਲੋਕਾਂ ਦੇ ਅੰਦਰ ਇੱਕ ਡਰ ਪੈ ਗਿਆ ਜੀ। ਅੱਜ ਕੱਲ੍ਹ ਤਾਂ ਲੋਕਾਂ ਦਾ ਨਿਕਲਣਾ ਬਾਹਰ ਇੰਨਾ ਦੁੱਭਰ ਹੋਇਆ ਪਿਆ ਜੀ, ਨਾ ਤਾਂ ਉਹ ਬਾਹਰ ਜਾ ਸਕਦੇ ਆ, ਜੇ ਉਹ ਜਾਂਦੇ ਆ ਨਾ ਉਹ ਸੇਫ ਹੈ, ਨਾ ਉਹਨਾਂ ਦੇ ਘਰ ਸੇਫ ਹੈ ਜੀ। ਕਿਉਂਕਿ ਇਹਨਾਂ ਦਾ ਕਾਰਨ ਇਹੀ ਹੈ, ਸਾਰਿਆਂ ਨਾਲੋਂ ਵੱਡਾ ਕਾਰਨ ਨਸ਼ਾ। ਨਸ਼ਾ ਕਿੱਥੋਂ ਆਉਂਦਾ? ਬੇਰੁਜ਼ਗਾਰੀ ਤੋਂ। ਜੇ ਲੋਕਾਂ ਨੂੰ ਰੁਜ਼ਗਾਰ ਹੀ ਨਹੀਂ ਮਿਲੂਗਾ ਤਾਂ ਉਹ ਬੇਰੁਜ਼ਗਾਰੀ ਜਾਣਗੇ।
ਜੇਕਰ ਆਪਾਂ ਗੱਲ ਕਰੀਏ ਪਿਛਲੇ ਦੋ ਦਿਨ ਪਹਿਲਾਂ ਦੀ ਘਟਨਾ ਹੈ ਕਿ ਗੁਰੂਕੁਲ ਰੋਡ ਦੇ ਉੱਤੇ ਪੁਲਿਸ ਮੁਲਾਜ਼ਮ ਦੇ ਉੱਤੇ ਹੀ ਹਮਲਾ ਕਰ ਦਿੱਤਾ ਜਾਂਦਾ, ਜਿਹਦਾ ਇਲਾਜ ਬਠਿੰਡਾ ਸਿਵਲ ਹਸਪਤਾਲ 'ਚ ਚੱਲਦਾ। ਜੇਕਰ ਪੁਲਿਸ ਦੀ ਸੁਰੱਖਿਆ ਨਹੀਂ ਤੇ ਲੋਕਾਂ ਦੀ ਸੁਰੱਖਿਆ ਦੇ ਕਿੱਥੇ ਵਾਅਦੇ ਕਰ ਸਕਦੀ ਹੈ?
ਦੇਖੋ, ਮੈਂ ਉਹੀ ਗੱਲ ਕਹਿ ਰਿਹਾ ਜੀ, ਕਹਿਣ ਦਾ ਮਤਲਬ ਇਹੀ ਹੈ, ਜੇ ਪ੍ਰਸ਼ਾਸਨ ਅੱਜ ਇਸ ਤੇ ਧਿਆਨ ਦੇਵੇ। ਸਾਰਿਆਂ ਨਾਲੋਂ ਵੱਡੀ ਨਾਕਾਮੀ ਕੀ ਹੈ? ਮੁਲਾਜ਼ਮ ਹੈ ਨਹੀਂ ਜੀ ਕੋਈ। ਜ਼ਿਲ੍ਹਾ ਐਡਾ ਵੱਡਾ ਹੈ ਜੀ, ਜੇ ਦੇਖਿਆ ਜਾਵੇ ਚਾਰ ਪੰਜ ਲੱਖ ਦਾ ਆਬਾਦੀ ਇਹਦੀ ਹੈਗੀ ਹੈ, ਜੇ ਮੁਲਾਜ਼ਮ ਰੱਖਣੇ ਚਾਹੀਦੇ ਆ ਇਹਨਾਂ ਨੂੰ ਕੋਈ, ਜਿਸ ਨਾਲ ਆਹ ਚੋਰੀਆਂ ਰੁਕੇ ਜੀ, ਜਿਹੜਾ ਨਸ਼ਾ ਨਸ਼ਾ ਰੁਕੇ ਜੀ। ਜੇ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ, ਕੌਣ ਧਿਆਨ ਦੇਊਗਾ ਜੀ? ਬੇਰੁਜ਼ਗਾਰੀ ਤਾਂ ਬੇਰੁਜ਼ਗਾਰੀ ਵਧੀ ਜਾਂਦੀ ਹੈ ਜੀ। ਜੇ ਉਹੀ ਉਹਨਾਂ ਨੂੰ ਰੱਖਿਆ ਜਾਵੇ ਬੇਰੁਜ਼ਗਾਰ ਰੁਜ਼ਗਾਰ 'ਤੇ, ਤਾਂ ਇਹ ਕੰਮ ਹੋਵੇ ਹੀ ਨਾ, ਆਪਦਾ ਵਧੀਆ ਜੀਵਨ ਬਤੀਤ ਕਰੇ ਜੀ।
ਅਹ ਕਿਤੇ ਨਾ ਕਿਤੇ ਤੁਹਾਡੀ ਗੱਲ ਤੋਂ ਇਹ ਮਹਿਸੂਸ ਕਰ ਸਕਦੇ ਹਾਂ, ਅਸੀਂ ਸੋਚ ਸਕਦੇ ਹਾਂ ਕਿ ਆਖਿਰ ਬੇਰੁਜ਼ਗਾਰੀ ਪੰਜਾਬ 'ਚ ਹੈ, ਹੋਰ ਸਟੇਟਾਂ 'ਚ ਨਹੀਂ। ਲੇਕਿਨ ਕਿਤੇ ਨਾ ਕਿਤੇ ਦਾਅਵਾ ਇਹ ਵੀ ਕੀਤਾ ਜਾਂਦਾ ਕਿ ਪੰਜਾਬ ਦੇ ਵਿੱਚ ਆ ਕੇ ਬਾਹਰ ਦੇ ਸੂਬਿਆਂ ਦੇ ਲੋਕ ਕੰਮ ਕਰ ਰਹੇ ਨੇ, ਪੰਜਾਬੀ ਨੂੰ ਕਿਉਂ ਨਹੀਂ ਕੰਮ ਦਿੱਤਾ ਜਾ ਰਿਹਾ?
ਦੇਖੋ, ਪੰਜਾਬੀ ਨੂੰ ਕੰਮ ਕਰਨ ਤੋਂ ਨਹੀਂ ਰੋਕਿਆ ਜਾਂਦਾ ਜੀ। ਜਿੰਨਾ ਕੰਮ ਸਾਡੇ ਪੰਜਾਬ ਦੇ ਵਿੱਚ ਹੈ ਜਾਂ ਅਸੀਂ ਕਰ ਰਹੇ ਹਾਂ, ਅਸੀਂ ਖੁਦ ਕੰਮ ਕਰ ਰਹੇ ਹਾਂ ਜੀ, ਅਸੀਂ ਵੀ ਨੇਤਾ ਹੈ ਜੀ, ਆਹ ਦੇਖ ਅਸੀਂ ਵੀ ਕੰਮ ਕਰਦੇ ਹਾਂ, ਅਸੀਂ ਵੀ ਰੁਜ਼ਗਾਰ ਕਰੀ ਜਾਂਦੇ ਹਾਂ। ਹਾਂ, ਜੇ ਕੋਈ ਹਰ ਕੋਈ ਸੋਚਣ ਲੱਗ ਜੇ ਵੀ ਮੈਂ ਕਮਾ ਕੇ ਹੀ ਰੋਟੀ ਖਾਣੀ ਹੈ, ਪਰ ਜਿਹਨੇ ਸੋਚਣਾ ਵੀ ਮੈਂ ਕੰਮ ਕਰਨਾ ਹੀ ਨਹੀਂ, ਵੀ ਮੈਂ ਕੰਮ ਕਰਨਾ ਹੀ ਨਹੀਂ, ਇਹ ਕੁਛ ਕਰਨਾ ਹੀ ਨਹੀਂ, ਉਹਨੇ ਕਿਤੇ ਨਾ ਕਿਤੇ ਵੀ ਨਸ਼ੇ ਵੱਲ ਹੀ ਜਾਣਾ। ਉਹ ਜੋ ਨਸ਼ਾ ਕਰਦਾ, ਨਸ਼ਾ ਕਰਨ ਦੇ ਵਾਸਤੇ ਉਹਨੇ ਚੋਰੀਆਂ ਕਰਨੀਆਂ ਜੀ, ਡਕੈਤੀਆਂ ਕਰਨੀਆਂ, ਜਾਂ ਕਿਸੇ ਤੋਂ ਫਿਰੌਤੀਆਂ ਮੰਗਣੀਆਂ ਜੀ, ਜਾਂ ਕਿਸੇ ਗੈਂਗਸਟਰ ਦੇ ਹੱਥੇ ਚੜ੍ਹ ਜਾਊਗਾ ਜੀ ਉਹ। ਇਸ ਲਈ ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਜੀ ਵੀ ਇੱਕ ਤਾਂ ਰੁਜ਼ਗਾਰ ਬੇਰੁਜ਼ਗਾਰੀ ਖਤਮ ਕੀਤੀ ਜਾਵੇ, ਜਿਸ ਨਾਲ ਲੋਕਾਂ ਨੂੰ ਰੁਜ਼ਗਾਰ ਮਿਲੇ ਅਤੇ ਆਪਦਾ ਵਧੀਆ ਜੀਵਨ ਬਤੀਤ ਕਰੇ ਜੀ।
ਜੇਕਰ ਆਪਾਂ ਸ਼ਿਵ ਸੈਨਾ ਦੀ ਗੱਲ ਕਰੀਏ, ਸ਼ਿਵ ਸੈਨਾ ਲਗਾਤਾਰ ਪੰਜਾਬ ਦੇ ਮੁੱਦੇ ਚੱਕਦੀ ਹੈ, ਲੇਕਿਨ ਇਸ ਵੇਲੇ ਜਿਹੜੇ ਸ਼ਿਵ ਸੈਨਾ ਦੇ ਨੇਤਾ ਨੇ ਉਹ ਆਪਸ ਦੇ ਵਿੱਚ ਤੂ ਤੂ ਮੈਂ ਮੈਂ ਤੇ ਜੁੜੇ ਹੋਏ ਨੇ, ਕਾਰਨ ਕੀ ਹੈ?
ਦੇਖੋ, ਤੂੰ ਤੂੰ ਮੈਂ ਦਾ ਕਰ ਰਿਹਾ, ਦੇਖੋ ਇਹ ਹੁੰਦਾ ਨਹੀਂ ਗਾ ਜੀ, ਇਹ ਸ਼ੁਰੂ ਤੋਂ ਹੀ ਚੱਲੀ ਜਾਂਦਾ ਵੀ ਉਹ ਕਹਿੰਦਾ ਮੈਂ ਲੀਡਰ ਹਾਂ ਜੀ ਵੱਡਾ। ਇਹ ਜਿੰਨਾ ਚਿਰ ਇਹਨਾਂ 'ਚ ਏਕਾ ਨਹੀਂ ਹੁੰਦਾ, ਇਹਨਾਂ ਨੂੰ ਏਕੇ ਨਾਲ ਹੀ ਰਹਿਣਾ ਪਊਗਾ ਜੀ। ਜੇ ਏਕਾ ਨਹੀਂ ਰਹੂਗਾ ਤਾਂ ਕੋਈ ਨਾ ਕੋਈ ਇਹਨਾਂ ਦਾ ਫਾਇਦਾ ਚੱਕੀ ਜਾਊਗਾ ਜੀ ਆ ਕੇ। ਅਸੀਂ ਕਹਿੰਦੇ ਸਾਰਿਆਂ ਨੂੰ ਇੱਕੋ ਇਕਜੁੱਟ ਰਹਿਣਾ ਚਾਹੀਦਾ, ਜਿਸ ਨਾਲ ਅਸੀਂ ਇੱਕ ਸਨਾਤਨ ਧਰਮ ਦੀ ਲੜਾਈ ਲੜ ਲੜ ਸਕੀਏ ਅਸੀਂ।
ਅਹ ਜੇਕਰ ਆਪਾਂ ਗੱਲ ਕਰੀਏ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਸੁਸ਼ੀਲ ਜੀ, ਜੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੀਏ, ਤੁਸੀਂ ਵੀਹ ਸਾਲ ਦੀ ਗੱਲ ਕੀਤੀ ਕਿ ਤੁਹਾਡੇ ਵੀਹ ਸਾਲ ਦਾ ਸਫ਼ਰ ਹੈ ਸ਼ਿਵ ਸੈਨਾ ਦੇ ਨਾਲ ਜੁੜਿਆਂ ਨੂੰ। ਇਹ ਤੁਸੀਂ ਪਹਿਲਾਂ ਸ਼ਿਵ ਸੈਨਾ ਹੋਰ 'ਚ ਸੀਗੇ, ਆਖਿਰ ਕਾਰਨ ਕਿਉਂ ਸ਼ਿਵ ਸੈਨਾ ਕਿਉਂ ਛੱਡੀ ਗਈ?
ਤੁਸੀਂ ਦੇਖਿਆ ਸੀ ਪਿਛਲੇ ਸਮੇਂ ਦੌਰਾਨ ਮੇਰੇ ਤੇ ਇੱਕ ਹਮਲਾ ਹੋਇਆ ਸੀ, ਜਿਸ ਦੇ ਜਿਸ ਘਟਨਾ ਨੂੰ ਲੈ ਕੇ ਪੂਰਾ ਸ਼ਹਿਰ, ਪੂਰੇ ਹਿੰਦੂ ਸਮਾਜ ਦੇ ਲੋਕ ਮੇਰੇ ਨਾਲ ਜੁੜੇ ਹੋਏ ਸੀ ਔਰ ਤਕਰੀਬਨ ਜਿੰਨੀਆਂ ਵੀ ਜਥੇਬੰਦੀਆਂ ਦੇ ਧਿੜ ਦੇ ਆਗੂ ਸੀਗੇ, ਉਹ ਸਾਰੇ ਮੇਰੇ ਨਾਲ ਸੀਗੇ, ਜਿਹੜੀ ਘਟਨਾ ਦੀ ਨਿਖੇਧੀ ਕੀਤੀ ਸਭ ਨੇ। ਪਰੰਤੂ ਜਿਹੜੀ ਸਾਡੀ ਜਥੇਬੰਦੀ ਸੀ, ਜਿਨ੍ਹਾਂ ਨਾਲ ਮੈਂ ਤਕਰੀਬਨ ਬਹੁਤ ਲੰਬੇ ਸਮੇਂ ਤੋਂ ਜੁੜਿਆ ਹੋਇਆ ਸੀ, ਉਸ ਜਥੇਬੰਦੀ ਵੱਲੋਂ ਇੱਕ ਪ੍ਰੈਸ ਬਿਆਨ ਨਹੀਂ ਜਾਰੀ ਕੀਤਾ ਗਿਆ, ਨਾ ਹੀ ਉਸ ਜਥੇਬੰਦੀ ਵੱਲੋਂ ਬਠਿੰਡਾ ਵਿਖੇ ਇੱਕ ਵੀ ਕੋਈ ਚੱਕਰ ਲਗਾ ਕੇ ਕੋਈ ਉਸ ਗੱਲ ਦੀ ਨਿਖੇਧੀ ਨਹੀਂ ਕੀਤੀ ਗਈ, ਜਿਸ ਕਾਰਨ ਮੈਨੂੰ ਲੱਗਿਆ ਵੀ ਮੈਨੂੰ ਇੱਥੋਂ ਛੱਡ ਦੇਣਾ ਚਾਹੀਦਾ। ਫਿਰ ਹੀ ਮੈंने ਉਸ ਤੋਂ ਤਿਆਗ ਪੱਤਰ ਦਿੱਤਾ। ਪਹਿਲਾਂ ਤਿੰਨ ਕੁ ਮਹੀਨੇ ਤਕਰੀਬਨ ਮੈंने ਉਹਨਾਂ ਦਾ ਇੰਤਜ਼ਾਰ ਕੀਤਾ, ਉਹਨਾਂ ਨੂੰ ਫੋਰਸਫੁਲੀ ਕਿਹਾ ਵੀ ਤੁਸੀਂ ਬਠਿੰਡੇ ਇੱਕ ਰਾਊਂਡ ਲਗਾਓ ਔਰ ਇਸ ਗੱਲ ਦੀ ਨਿਖੇਧੀ ਕਰੋ, ਪਰੰਤੂ ਉਹ ਨਹੀਂ ਪਹੁੰਚੇ, ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਮੇਰੇ ਨਾਲ ਸਿੱਖ ਜਥੇਬੰਦੀਆਂ ਦੇ ਆਗੂ ਵੀ ਨਾਲ ਸੀਗੇ। ਹੈ ਮਤਲਬ ਇੱਥੇ ਸਿੱਖ ਜਾਂ ਹਿੰਦੂ ਦਾ ਤਾਂ ਸਵਾਲ ਹੀ ਨਹੀਂ ਸੀਗਾ, ਸਵਾਲ ਤਾਂ ਹਿੰਦੂ ਸਿੱਖ ਭਾਈਚਾਰੇ ਦਾ ਸੀ।
ਇਕੱਲੇ ਹਿੰਦੂ ਜਾਂ ਸਿੱਖ ਦਾ ਸਵਾਲ ਨਹੀਂ ਸੀ, ਇਹ ਤੇ ਸ- ਹਿੰਦੂ ਸਿੱਖ ਭਾਈਚਾਰੇ ਦਾ ਸਵਾਲ ਸੀ ਜਿਹੜਾ ਮੇਰੇ ਤੇ ਹਮਲਾ ਹੋਇਆ। ਉਹ ਜੇ ਅਗਰ ਸਾਰੇ ਭਰਾ ਇੱਕ ਮੰਚ ਤੇ ਇਕੱਠੇ ਹੋ ਰਹੇ ਸੀ ਤਾਂ ਉਹ ਇਸੇ ਕਾਰਨ ਹੀ ਹੋ ਰਹੇ ਸੀ ਕਿ ਮੇਰੇ ਨਾਲ ਗਲਤ ਹੋਇਆ। ਜੇ ਗਲਤ ਹੋਇਆ ਸੀ ਤਾਂ ਸਾਰੀਆਂ ਜਥੇਬੰਦੀਆਂ ਖੜੀਆਂ ਸੀ, ਪਰੰਤੂ ਜਦੋਂ ਸਾਡੀ ਜਥੇਬੰਦੀ ਨੇ ਕਿਸੇ ਨੇ ਸਾਰ ਨਹੀਂ ਲਈ, ਇਸ ਕਰਕੇ ਮੈंने ਉਹਨਾਂ ਤੋਂ ਤਿਆਗ ਪੱਤਰ ਦਿੱਤਾ ਔਰ ਮੈਂ ਨਵੇਂ ਸਿਰੇ ਤੋਂ ਅ, ਸ਼ਿਵ ਸੈਨਾ ਸੂਰਯਵੰਸ਼ੀ, ਜੋ ਕਿ ਸਾਡੇ ਪ੍ਰਧਾਨ ਜੀ ਨੇ ਸੁਨੀਲ ਸਿੰਘ ਜੀ, ਉਹਨਾਂ ਦੀ ਅਗਵਾਈ ਹੇਠ ਮੈंने ਜੁਆਇਨ ਕੀਤਾ।
ਐ ਨਹੀਂ ਲੱਗਦਾ ਕਿ ਪੰਜਾਬ ਦੇ ਮੁੱਦਿਆਂ ਨੂੰ ਛੱਡ ਕੇ ਸ਼ਿਵ ਸੈਨਾ ਆਪਸ ਦੇ ਵਿੱਚ ਹੀ ਇੱਕ ਦੂਜੇ ਨਾਲ ਯੁੱਧ ਲੜ ਰਹੀ ਹੈ?
ਨਹੀਂ, ਇਸ ਤਰ੍ਹਾਂ ਦੀ ਕੋਈ ਹਾਲਾਤ ਵੀ ਨਹੀਂ ਹੈਗੇ, ਪਰੰਤੂ ਰਾਜਨੀਤਿਕ ਜਿਹੜੀਆਂ ਚਾਲਾਂ ਨੇ ਜਾਂ ਲੀਡਰਸ਼ਿਪ ਹੈ, ਜਿਹਨੂੰ ਆਪਾਂ ਕਹਿੰਦੇ ਵੀ ਮੈਂ ਵੱਡਾ ਪ੍ਰਧਾਨ, ਆਹ ਚੀਜ਼ ਸਭ ਦੇ ਵਿੱਚ ਹੈਗੀ ਹੈਗੀ ਵੀ ਮੈਂ ਵੱਡਾ ਪ੍ਰਧਾਨ। ਔਰ ਸਭ ਤੋਂ ਵੱਡੀ ਰਾਜਨੀਤੀ ਹੈ ਗਨਮੈਨਾਂ ਦੀ। ਇਸ ਮੁੱਦੇ ਦੇ ਵਿੱਚ ਸਭ ਤੋਂ ਵੱਡੀ ਰਾਜਨੀਤੀ ਗਨਮੈਨਾਂ ਦੀ ਹੈ ਕਿ ਉਹਦੇ ਕੋਲੇ ਦੋ ਵੱਧ ਗਏ, ਉਹਦੇ ਕੋਲੇ ਚਾਰ ਘੱਟ ਗਏ, ਉਹਦੇ ਕੋਲੇ ਇਸ ਤਰ੍ਹਾਂ ਹੋ ਗਿਆ। ਇਹ ਰਾਜਨੀਤੀ ਨਹੀਂ ਹੋਣੀ ਚਾਹੀਦੀ, ਇਹ ਬੜੀ ਗੰਦੀ ਰਾਜਨੀਤੀ ਹੈ। ਜੇ ਅਗਰ ਆਪਾਂ ਹਿੰਦੂ ਸਮਾਜ ਦਾ ਫਾਇਦਾ ਕਰਨਾ ਚਾਹੁੰਦੇ ਹਾਂ ਤਾਂ ਜ਼ਮੀਨੀ ਸਤਰ ਦੇ ਉੱਤੇ ਆ ਕੇ ਹੀ ਲੜਨਾ ਪਊਗਾ, ਚਾਹੇ ਉਹਦੇ ਲਈ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕੁਰਬਾਨੀ ਦੇਣੀ ਪਵੇ, ਫਿਰ ਅਸੀਂ ਪਿੱਛੇ ਨਹੀਂ ਹਟਾਂਗੇ। ਇਸ ਤਰ੍ਹਾਂ ਦਾ ਹੋਣਾ ਚਾਹੀਦਾ।
ਹਾਂ ਠਾਕੁਰ ਸਾਹਿਬ ਜੀ, ਠਾਕੁਰ ਸਾਹਿਬ ਜੀ, ਆਪਾਂ ਗੱਲ ਕਰੀਏ, ਇਸ ਟਾਈਮ ਮੁੱਦਾ ਸੀਗਾ, ਸਵਾਲ ਪੁੱਛਿਆ ਸੀ ਬਾਈ ਜੀ ਹੋਰਾਂ ਨੇ ਦੱਸਿਆ ਕਿ ਗਨਮੈਨਾਂ ਦੀ ਲੜਾਈ ਹੈ ਕਿ ਉਹਦੇ ਕੋਲ ਇੰਨੇ ਵੱਧ ਗਏ, ਉਹਦੇ ਕੋਲ ਇੰਨੇ ਵੱਧ ਗਏ। ਸੂਰੀ ਕੋਲ ਕਿੰਨੇ ਗਨਮੈਨ ਸੀ ਜਿਹੜੇ ਅੰਮ੍ਰਿਤਸਰ ਦੇ ਤੁਹਾਡੇ ਅਹੁਦੇਦਾਰ ਸੀ, ਲੇਕਿਨ ਉਹਨਾਂ ਨੂੰ ਵੀ ਸ਼ਰੇਆਮ ਗੋਲੀਆਂ ਮਾਰੀਆਂ ਦਿੱਤੀਆਂ।
ਦੇਖੋ, ਸੂਰੀ ਕੋਲ ਗਨਮੈਨ ਬਹੁਤ ਸੀਗੇ ਜੀ, ਬਟ ਸਵਾਲ ਗਨਮੈਨ ਦਾ ਨਹੀਂ ਹੁੰਦਾ ਜੀ, ਗੱਲ ਤਾਂ ਆਪਣੀ ਜਾਨ ਸੁਰੱਖਿਆ ਸਭ ਨੂੰ ਪਿਆਰੀ ਹੁੰਦੀ ਹੈ ਜੀ।
ਹੂੰ
ਦੇਖੋ, ਉਹ ਉਹਨਾਂ ਨੇ ਹਮੇਸ਼ਾ ਸਨਾਤਨ ਧਰਮ ਲਈ ਲੜਦੇ ਰਹੇ ਆ ਅਤੇ ਉਹਨਾਂ ਨੇ ਹਮੇਸ਼ਾ ਹੀ ਸਨਾਤਨ ਧਰਮ ਲਈ ਆਪਣੀ ਜਾਨ ਦਿੱਤੀ ਹੈ ਜੀ।
ਤੁਹਾਨੂੰ ਲੱਗਦਾ ਕਿ ਗਨਮੈਨ ਹੋਣ ਜਾਂ ਨਾ ਹੋਣ, ਤੁਸੀਂ ਆਪਣੀ ਰੱਖਿਆ ਕਰ ਸਕਦੇ ਹੋ, ਸੁਰੱਖਿਆ ਕਰ ਸਕਦੇ ਹੋ?
ਦੇਖੋ, ਗਨਮੈਨ ਦੇ ਲੈਣਾ ਜਾਂ ਦੇਣਾ ਉਹ ਸਾਡੇ ਹੱਥ ਨਹੀਂ, ਉਹ ਤਾਂ ਪ੍ਰਸ਼ਾਸਨ ਦਾ ਕੰਮ ਹੈ ਜੀ। ਵੀ ਜੇ ਉਹਨੂੰ ਲੱਗਦਾ ਵੀ ਇਹਨਾਂ ਦੀ ਜਾਨ ਨੂੰ ਖਤਰਾ ਜਾਂ ਕਿਸੇ ਦੀ ਪ੍ਰੋਬਲਮ ਹੈ, ਉਹ ਉਹਦਾ ਉਹਨਾਂ ਨੇ ਦੇਖਣਾ, ਅਸੀਂ ਨਹੀਂ ਦੇਖਣਾ ਜੀ।
ਤੁਸੀਂ ਇਹ ਗੱਲ ਕਹਿਤੀ ਕਿ ਉਹਨਾਂ ਨੇ ਦੇਖਣਾ ਪ੍ਰਸ਼ਾਸਨ, ਲੇਕਿਨ ਇੱਕ ਬੰਦੇ ਜਿਹਦੇ ਕੋਲ ਦੋ ਗਨਮੈਨ, ਇੱਕ ਬੰਦਾ ਜਿਹਦੇ ਕੋਲ ਪੰਦਰਾਂ ਗਨਮੈਨ, ਪੰਦਰਾਂ ਗਨਮੈਨਾਂ ਦੇ ਵਿੱਚ ਵੀ ਬੰਦੇ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ।
ਉਹ ਤਾਂ ਦੇਖੋ ਸੁਰੱਖਿਆ ਕਿਤੇ ਵੀ ਨਹੀਂ ਗੀ ਜੀ, ਉਹ ਤਾਂ ਤੁਸੀਂ ਪੰਜਾਹ ਗਨਮੈਨ ਲੈ ਲਓ ਤਾਂ ਵੀ ਸੁਰੱਖਿਆ ਨਹੀਂ। ਇਹ ਤਾਂ ਦੇਖੋ ਸੁਰੱਖਿਆ ਤਾਂ ਆਪ ਨੂੰ ਆਪ ਹੀ ਕਰਨੀ ਪੈਣੀ ਹੈ, ਲੜਾਈ ਆਪ ਨੂੰ ਆਪ ਹੀ ਲੜਨੀ ਪੈਣੀ ਹੈ ਜੀ। ਕੋਈ ਜੇ ਆਪਾਂ ਤਾਂ ਸਨਾਤਨ ਧਰਮ ਦਾ ਕੰਮ ਕਰੀ ਜਾਂਦੇ ਹਾਂ ਜੀ, ਸਨਾਤਨ ਧਰਮ ਦਾ ਕੰਮ ਕਰੀ ਜਾਂਦੇ ਹਾਂ, ਅਸੀਂ ਕਰਦੇ ਆਵਾਂਗੇ ਸਨਾਤਨ ਧਰਮ ਵਾਸਤੇ। ਹੁਣ ਮੈਨੂੰ ਘੱਟੋ ਘੱਟ ਲਾ ਲਓ ਜੀ ਸੱਤ ਅੱਠ ਸਾਲ ਹੋ ਗਏ ਸ਼ਿਵ ਸੈਨਾ ਦੇ ਜੁੜੇ ਨੂੰ। ਮੈਂ ਦੇਖੋ ਸਾਰੇ ਕੰਮ ਕਰਦੇ, ਸਨਾਤਨ ਧਰਮ ਵਾਸਤੇ ਵੀ ਕੰਮ ਕਰਦੇ ਹਾਂ, ਦੇਸ਼ ਲੋਕਾਂ ਵਾਸਤੇ ਵੀ ਕੰਮ ਕਰਦੇ ਹਾਂ, ਗਰੀਬ ਲੋਕਾਂ ਦੀ ਮਦਦ ਵੀ ਕਰਦੇ ਹਾਂ ਅਸੀਂ। ਹੁਣ ਇੱਥੇ ਕੀ ਕਹਿ ਸਕਦੇ ਆ ਵੀ ਕਿਹੜਾ ਦੁਸ਼ਮਣ ਸਾਡੇ ਨਾਲ ਖੜ੍ਹਾ ਹੈ ਜਾਂ ਸਾਡੇ ਐਂਟੀ ਹੈ, ਹੁਣ ਸਾਨੂੰ ਇਹ ਤਾਂ ਨਹੀਂ ਪਤਾ, ਉਹ ਤਾਂ ਕਿਤੋਂ ਵੀ ਨਿਕਲ ਕੇ ਆ ਸਕਦਾ ਬਾਹਰ ਹੀ।
ਕੀ ਅਪੀਲ ਕੀ ਕਰੋਗੇ ਪੰਜਾਬ ਦੇ ਲੋਕਾਂ ਨੂੰ? ਪੰਜਾਬ ਦੇ ਮੁੱਦੇ ਜਿਹੜੇ ਨੇ ਲਗਾਤਾਰ ਭਖ ਰਹੇ ਨੇ।
ਦੇਖੋ, ਮੇਰਾ ਸਵਾਲ ਇਹੀ ਹੈ ਪੰਜਾਬ ਦੇ ਲੋਕਾਂ ਨੂੰ ਅਤੇ ਇੱਕ ਨੌਜਵਾਨ ਪੀੜ੍ਹੀ ਨੂੰ, ਉਹ ਇੱਕ ਨਸ਼ਾ ਛੱਡ ਕੇ ਇੱਕ ਉਹ ਰੋਜ਼ਗਾਰ ਦੇ ਰਾਹ ਤੁਰੇ, ਨਾ ਕਿ ਬੇਰੁਜ਼ਗਾਰੀ ਦਾ ਤੇ ਰਾਹ 'ਤੇ ਉਹ ਆਪਦਾ ਕੰਮ ਵੱਲ ਧਿਆਨ ਦੇਵੇ, ਜਿਸ ਕਰਕੇ ਉਹ ਨਸ਼ਾ ਵੱਲ ਨਾ ਜਾਵੇ ਅਤੇ ਮ ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ। ਕਿਉਂਕਿ ਸਾਰਿਆਂ ਨਾਲੋਂ ਵੱਡਾ ਜੋ ਮੁੱਦਾ ਹੈ ਜੀ, ਉਹ ਨੌਜਵਾਨ ਨੇ ਹੀ ਕਰਨਾ ਜੀ, ਨੌਜਵਾਨ ਪੀੜ੍ਹੀ ਨੇ ਹੀ ਕਰਨਾ। ਅਤੇ ਨੌਜਵਾਨ ਪੀੜ੍ਹੀ ਨੂੰ ਮੇਰਾ ਸਵਾਲ ਜਵਾਬ ਇਹੀ ਹੈ ਵੀ ਉਹ ਆਪਦਾ ਇੱਕ ਚੰਗਾ ਜੀਵਨ ਬਤੀਤ ਕਰੇ, ਨਸ਼ੇ ਨੂੰ ਛੱਡ ਕੇ ਰੋਜ਼ਗਾਰ ਜਾਵੇ। ਦੇਖੋ, ਪੰਜਾਬ 'ਚ ਕੰਮ ਦੀ ਕਮੀ ਨਹੀਂ ਹੈ, ਜੇ ਆਪਾਂ ਚਾਹੀਏ ਛੋਟਾ ਮੋਟਾ ਵੱਡਾ ਕੋਈ ਵੀ ਕੰਮ ਕਰ ਲਓ। ਜੇ ਆਪਾਂ ਦੇਖੀ ਜਾਈਏ ਅੱਜ ਦੇ ਟਾਈਮ ਦੇ ਵਿੱਚ, ਮੈਂ ਦੇਖਦਾ ਜਿਵੇਂ ਸਾਡੇ ਉਰੇ ਬਠਿੰਡੇ ਮਾਲ ਰੋਡ 'ਤੇ ਲਾ ਲਓ, ਉਹ ਵੀ ਬੰਦਾ ਮੇਰੇ ਹਿਸਾਬ ਨਾਲ ਵੀਹ ਤੋਂ ਪੱਚੀ ਹਜ਼ਾਰ ਰੁਪਏ ਮਹੀਨਾ ਕਮਾ ਰਿਹਾ, ਆਪਦਾ ਵਧੀਆ ਜੀਵਨ ਬਤੀਤ ਕਰੀ ਜਾਂਦਾ।
ਅਹ ਕੀ ਅਪੀਲ ਕੀ ਕਰਨਾ ਚਾਹੋਗੇ ਪੰਜਾਬ ਦੇ ਲੋਕਾਂ ਨੂੰ? ਪੰਜਾਬ ਦੇ ਜਿਹੜੇ ਮੁੱਦੇ ਨੇ, ਉਹ ਲਗਾਤਾਰ ਗੱਲ ਆਖੀ ਜਾ ਰਹੀ ਹੈ, ਪੰਜਾਬ ਦਾ ਜਿਹੜਾ ਮਾਹੌਲ ਹੈ ਖਰਾਬ ਹੋ ਰਿਹਾ, ਕੀ ਅਪੀਲ ਕਰੋਗੇ ਨੌਜਵਾਨ ਪੀੜ੍ਹੀ ਨੂੰ?
ਅਸੀਂ ਸਾਰੀ ਨੌਜਵਾਨ ਪੀੜ੍ਹੀ ਨੂੰ ਔਰ ਸਾਰੇ ਸਮਾਜ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਪਣਾ ਜਿਹੜਾ ਨਸ਼ੇ ਵਾਲਾ ਸਿਸਟਮ ਹੈ, ਇਸ ਨੂੰ ਬੰਦ ਕਰੋ। ਜੇ ਕੋਈ ਬੰਦਾ ਨਸ਼ਾ ਕਰਦਾ, ਉਹਨੂੰ ਨਸ਼ਾ ਛੱਡ ਕੇ ਆਪਣੇ ਘਰ ਵੱਲ, ਆਪਦੇ ਕੰਮ ਵੱਲ ਧਿਆਨ ਦੇਣਾ ਚਾਹੀਦਾ, ਤਾਂ ਜੋ ਸਮਾਜ ਸਾਡਾ ਸੁਰੱਖਿਅਤ ਰਹਿ ਸਕੇ, ਅਸੀਂ ਆਪਣੇ ਪਰਿਵਾਰ ਦੀ ਸੁਰੱਖਿਆ ਕਰ ਸਕੀਏ। ਜੇ ਅਗਰ ਨਸ਼ਾ ਕੀਤਾ ਹੋਊ ਤਾਂ ਪਰਿਵਾਰ ਦੀ ਸੁਰੱਖਿਆ ਕਦੇ ਵੀ ਨਹੀਂ ਹੋ ਸਕਦੀ। ਜਦੋਂ ਨਸ਼ਾ ਨਾ ਕੀਤਾ ਹੋਊਗਾ ਤਾਂ ਆਪਾਂ ਸੁਰਤ ਦੇ ਵਿੱਚ ਹੋਵਾਂਗੇ, ਤਾਂ ਆਪਣੇ ਪਰਿਵਾਰ ਨੂੰ ਸੁਰੱਖਿਅਤ ਰੱਖ ਸਕਾਂਗੇ ਔਰ ਪਰਿਵਾਰ ਸੁਰੱਖਿਅਤ ਮਹਿਸੂਸ ਕਰੂਗਾ।
ਜੇਕਰ ਆਪਾਂ ਗੱਲ ਕਰੀਏ ਪੰਜਾਬ ਦੇ ਮੁੱਦਿਆਂ ਤੇ, ਲਗਾਤਾਰ ਸਾਡੇ ਚੈਨਲ ਵੱਲੋਂ ਗੱਲਬਾਤ ਕੀਤੀ ਜਾਂਦੀ ਹੈ। ਸਾਡੇ ਕੋਲ ਅੱਜ ਸ਼ਿਵ ਸੈਨਾ ਦੇ ਜਿਹੜੇ ਦੋ ਅਹੁਦੇਦਾਰ ਸੀ, ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ, ਪੰਜਾਬ ਦੇ ਮਾਹੌਲ ਤੇ ਗੱਲਬਾਤ ਕੀਤੀ ਗਈ ਹੈ, ਨੌਜਵਾਨਾਂ ਤੇ ਗੱਲਬਾਤ ਕੀਤੀ ਗਈ ਹੈ। ਆਖਿਰ ਪੰਜਾਬ ਦੇ ਵਿੱਚ ਨੌਜਵਾਨ ਪੀੜ੍ਹੀ ਹੈ ਜਿਹੜੀ, ਉਹ ਕੰਮ ਕਿਉਂ ਨਹੀਂ ਕਰ ਰਹੀ? ਬਾਹਰਲੇ ਸੂਬਿਆਂ ਤੋਂ ਆ ਕੇ ਪੰਜਾਬ ਦੇ ਵਿੱਚ ਲੋਕ ਕੰਮ ਕਰਦੇ ਨੇ, ਲੇਕਿਨ ਪੰਜਾਬ ਦੇ ਜਿਹੜੇ ਨੌਜਵਾਨ ਪੀੜ੍ਹੀ ਹੈ ਉਹ ਨਸ਼ਿਆਂ ਦੀ ਆਦੀ ਹੋਈ ਹੈ। ਤੇ ਅਸੀਂ ਗੱਲਬਾਤ ਵੀ ਕੀਤੀ ਹੈ ਕਿ ਸਾਨੂੰ ਇਸ ਗੱਲਾਂ ਦੇ ਜਵਾਬ ਜਿਹੜੇ ਉਹ ਵੀ ਦਿੱਤੇ ਗਏ ਨੇ ਤੇ ਉਹਨਾਂ ਵੱਲੋਂ ਆਖਿਆ ਜਾ ਰਿਹਾ ਹੈ ਕਿ ਪੰਜਾਬ ਦੀ ਨੌਜਵਾਨੀ ਨੂੰ ਸੰਭਾਲਣ ਦੀ ਬਹੁਤ ਲੋੜ ਹੈ। ਮੈਂ ਰਕੇਸ਼ ਸ਼ਰਮਾ, eight ਨਿਊਜ਼ ਪੰਜਾਬ, ਬਠਿੰਡਾ।